2300 ਸਾਲ ਪਹਿਲਾਂ ਜਦੋਂ ਸਿਕੰਦਰ ਨੇ ਭਾਰਤ ਛੱਡਿਆ ਸੀ, ਉਸ ਦੇ ਮਨ ਵਿੱਚ ਇੱਕ ਅਧੂਰਾ ਖੁਆਬ ਸੀ ਭਾਰਤ ਨੂੰ ਜਿੱਤਣ ਦਾ, ਪਰ ਉਹ ਖੁਆਬ ਕਦੇ ਪੂਰਾ ਨਾ ਹੋ ਸਕਿਆ। ਉਸ ਨੂੰ ਇਹ ਨਹੀਂ ਪਤਾ ਸੀ ਕਿ ਕੁਝ ਸਾਲਾਂ ਬਾਅਦ ਇੱਥੇ ਉਸ ਦੇ ਸਭ ਤੋਂ ਵੱਡੇ ਜਰਨੈਲ ਸੈਲਿਊਕਸ ਨਿਕੇਟਰ ਦੀ ਟੱਕਰ ਭਾਰਤ ਦੇ ਇੱਕ ਨਵੇਂ ਉੱਭਰਦੇ ਸ਼ੇਰ ਨਾਲ ਹੋਵੇਗੀ। ਇੱਕ ਹੋਰ ਜੰਗ ਹੋਵੇਗੀ। 2300 ਸਾਲ ਪਹਿਲਾਂ ਸਿਕੰਦਰ ਦੇ ਭਾਰਤ ਛੱਡ ਕੇ ਜਾਣ ਮਗਰੋਂ 2 ਸਾਲਾਂ ਬਾਅਦ ਉਸ ਦੀ ਮੌਤ ਹੋ ਗਈ ਤੇ ਉਸ ਦਾ ਰਾਜ ਭਾਗ ਉਸ ਦੇ ਜਨਰਲਾਂ ਨੇ ਤੇ ਸੈਨਾਪਤੀਆਂ ਨੇ ਆਪਸ ਵਿੱਚ ਵੰਡ ਲਿਆ। ਸਭ ਤੋਂ ਵੱਡਾ ਹਿੱਸਾ ਸੈਲਿਊਕਸ ਨਿਕੇਟਰ ਦੇ ਕੋਲ ਆਇਆ। ਸੈਲਿਊਕਸ ਨਿਕੇਟਰ ਸਿਕੰਦਰ ਦਾ ਇੱਕ ਮਹੱਤਵਪੂਰਨ ਜਰਨੈਲ ਸੀ। ਸਿਕੰਦਰ ਦੀ ਮੌਤ ਤੋਂ ਬਾਅਦ ਸੈਲਿਊਕਸ ਨੇ ਸੈਲਿਊਕਿਡ ਇੰਪਾਇਰ ਦੀ ਨੀਂਹ ਰੱਖੀ, ਜੋ ਅੱਜ ਦੇ ਈਰਾਨ, ਇਰਾਕ, ਸੀਰੀਆ ਅਤੇ ਅਫਗਾਨਿਸਤਾਨ, ਬਲੋਚਿਸਤਾਨ, ਗੰਧਾਰ ਤੇ ਪੰਜਾਬ ਦੇ ਕੁਝ ਹਿੱਸਿਆਂ ਉੱਤੇ ਵੀ ਉਸ ਦਾ ਕੰਟਰੋਲ ਸੀ। ਕੁਝ ਇਤਿਹਾਸਕਾਰਾਂ ਮੁਤਾਬਕ ਸਿਕੰਦਰ ਨੰਦ ਵੰਸ਼ ਦੀ ਵੱਡੀ ਫੌਜ ਦੇਖ ਕੇ ਵਾਪਸ ਚਲਾ ਗਿਆ ਸੀ।